ਅੱਜ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਇਹਦੀ ਵੀਡੀਓ ਅਸੀਂ ਪਹਿਲਾਂ ਪਾਈ ਹੋਈ ਹੈ। ਇਹ ਆਪਾਂ ਮਸ਼ੀਨ ਤੇ ਬਣਾਇਆ, ਸਿਲਾਈ ਮਸ਼ੀਨ ਤੇ, ਤੇ ਇਹ ਆਪਾਂ ਹੁਣ ਸੂਈ ਨਾਲ ਵਰਕ ਕਰਾਂਗੇ, ਇਹ ਫੁੱਲ ਬਣਾਵਾਂਗੇ ਆਪਾਂ। ਦੇਖੋ, ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਊਗਾ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਵੇਖਿਓ। ਚਲੋ ਜੀ, ਆਪਾਂ ਬਣਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਇਹ ਜਿਹੜੇ ਵੀ ਮਸ਼ੀਨ ਨਾਲ ਅਸੀਂ ਇਹ ਡਿਜ਼ਾਈਨ ਬਣਾਇਆ ਸੀਗਾ, ਇਹ ਤੇ ਅਸੀਂ ਇੱਥੇ ਫੁੱਲ ਬਣਾਉਣੇ ਦੱਸਦੇ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਤੇ ਵੀਡੀਓ ਨੂੰ ਐਂਡ ਤੱਕ ਵੇਖਣਾ। ਦੇਖੋ, ਇਹ ਅਸੀਂ ਸਾਰਾ ਕਮੀਜ਼ ਦਾ ਘੇਰਾ ਹੈ, ਘੇਰੇ ਦੇ ਉੱਤੇ ਅਸੀਂ ਇਹ ਸਾਰੇ ਤੇ ਮਸ਼ੀਨ ਨਾਲ ਬਣਾਇਆ ਹੋਇਆ ਡਿਜ਼ਾਈਨ ਹੈ। ਇਹਦੀ ਵੀਡੀਓ ਪਹਿਲਾਂ ਪਾਈ ਹੋਈ। ਹੁਣ ਅਸੀਂ ਇਹ 'ਤੇ ਤੁਹਾਨੂੰ ਫੁੱਲ ਬਣਾਉਣੇ ਦੱਸਦੇ ਹਾਂ। ਦੇਖੋ, ਇਹਦਾ ਉਲਟਾ ਪਾਸੇ ਅਸੀਂ ਇਹ ਪੇਸਟਿੰਗ ਪੇਪਰ ਲਾਇਆ ਹੋਇਆ। ਇਹ 20 ਰੁਪਈਆਂ ਦਾ ਹੀ 1 ਮੀਟਰ ਮਿਲ ਜਾਂਦਾ। ਹੁਣ ਅਸੀਂ ਫਰੇਮ ਲਾਉਣੇ ਆ। ਦੇਖੋ, ਇਹ ਰੀਲ ਲਈ ਅਸੀਂ, ਇਹ ਕਈ ਕਲਰ ਦੀ ਰੀਲ ਹੈ। ਤੇ ਇੱਧਰ ਅਸੀਂ ਸੂਈ 'ਚ ਧਾਗਾ ਪਾ ਲਿਆ, ਦੋ ਲੜਾ। ਵੀਡੀਓ ਨੂੰ ਐਂਡ ਤੱਕ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ। ਦੇਖੋ, ਇਸ ਤੋਂ ਆਪਾਂ ਲੱਗਦੇ ਹਾਂ। ਦੇਖੋ ਜੀ, ਆਪਾਂ ਫਰੇਮ ਲਾ ਲਿਆ ਤੇ ਇਹ ਆਪਾਂ ਰੀਲ ਲਈ ਹੈ। ਤੇ ਇੱਧਰ ਆਪਾਂ ਸੂਈ 'ਚ ਦੋ ਲੜਾ ਧਾਗਾ ਪਾ ਲਿਆ। ਕਈ ਰੰਗਾਂ ਦੀ ਰੀਲ ਹੈ, ਚਿੱਟੀ ਰੀਲ ਦੇ ਵਿੱਚ ਰੰਗ ਹੈ। ਦੇਖੋ, ਇਸ ਤਰ੍ਹਾਂ ਕੁੰਡੀ ਤੋਪਾ ਭਰਨਾ ਆਪਾਂ। ਦੇਖੋ, ਫਿਰ ਇਹਦੇ ਇੱਥੇ ਦੇਖੋ ਜੀ, ਸੂਈ ਆਪਾਂ ਉਸੇ ਥਾਂ ਹੀ ਕੱਢਣੀ ਹੈ। ਦੇਖੋ, ਸਾਵੇਂ ਥਾਂ ਸੂਈ ਪਾ ਕੇ ਇਸ ਤਰ੍ਹਾਂ ਸੂਈ ਪਾ ਕੇ ਤੁਸੀਂ ਇਸ ਤਰ੍ਹਾਂ ਵੀ ਕੱਢ ਸਕਦੇ ਹੋ। ਦੇਖੋ, ਇਹ ਤੁਸੀਂ ਰੇਸ਼ਮੀ ਰੀਲਾਂ ਨਾਲ ਵੀ ਬਣਾ ਸਕਦੇ ਹੋ ਡਿਜ਼ਾਈਨ। ਦੇਖੋ, ਥੱਲੇ ਆਪਾਂ ਨਿਗਾਹ ਰੱਖਣਾ ਵੀ ਥੱਲੇ ਧਾਗਾ ਨਹੀਂ ਇਕੱਠਾ ਰਹਿਣਾ ਚਾਹੀਦਾ। ਇਹ ਵੀਡੀਓ ਬਣਾਉਣ ਕਰਕੇ ਨਾ ਦੂਰ ਹੋ ਜਾਂਦਾ।
ਇਹ ਆਪਾਂ 6 ਡੰਡੀਆਂ ਬਣਾਉਣੀਆਂ। ਦੇਖੋ, ਹੁਣ ਆਪਾਂ ਇਸ ਤਰ੍ਹਾਂ 2 3 ਵਾਰੀ ਦੇਖੋ, ਇਸ ਤਰ੍ਹਾਂ 1 2 3 ਵਾਰੀ ਥਾਵੇਂ ਥਾਈਂ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਕੱਢ ਲੈਣਾ। ਇਹ ਧਾਗਾ ਆਪਾਂ ਛੱਡਣਾ ਨਹੀਂ। ਦੇਖੋ ਇਹਨੂੰ ਦੇਖੋ, ਇਸ ਤਰ੍ਹਾਂ ਮੋਤੀ ਦੀ ਤਰ੍ਹਾਂ ਬਣ ਜੂਗਾ। ਹੁਣ ਆਪਾਂ ਉਲਟੇ ਪਾਸੇ ਇੱਥੇ ਇੱਕ ਗੰਢ ਪਾ ਲੈਣੀ ਹੈ। ਦੇਖੋ, ਦੇਖੋ, ਹੁਣ ਆਪਾਂ ਇਹਨੂੰ ਧਾਗੇ ਨੂੰ ਇੱਥੇ ਲਿਜਾਣਾ ਹੈ। ਇੱਧਰੋਂ ਤੁਸੀਂ ਵੇਖਣਾ ਵੀ ਸਾਫ਼ ਹੋਣਾ ਚਾਹੀਦਾ। ਇੱਕ ਤੁਹਾਨੂੰ ਇਹ ਬਣਾ ਕੇ ਦਿਖਾ ਦਿੰਦੇ ਹਾਂ ਇਸੇ ਤਰ੍ਹਾਂ। ਲਓ ਜੀ, ਆਪਾਂ ਇੱਥੇ ਸੂਈ ਨੂੰ ਉਸੇ ਜਗ੍ਹਾ ਤੇ ਆਪਾਂ ਕੱਢਣਾ। ਇਹਦੇ ਬਾਹਰਲੇ ਪਾਸੇ ਸੂਈ ਕੱਢਣੀ ਆਪਾਂ।
ਤੁਸੀਂ ਐਂ ਸੂਈ ਕੱਢ ਕੇ ਦੇਖੋ, ਜ਼ਿਆਦਾਤਰ ਮੈਂ ਤਾਂ ਹੀ ਕੱਢਦੀ ਹੁੰਦੀ ਹਾਂ ਸੂਈ। ਦੇਖੋ, ਬਾਹਰ ਨਹੀਂ ਆਪਾਂ ਸੂਈ ਕੱਢਣੀ। ਐਂ ਵੀ ਸੌਖੀ ਨਿਕਲ ਜਾਂਦੀ, ਬਸ ਸਹੀ ਕੱਢੇ। ਤੁਹਾਨੂੰ ਇੱਕ ਅੱਧੀ ਵਾਰੀ ਔਖਾ ਲੱਗੂਗਾ, ਬਾਅਦ 'ਚ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਇਹ ਆਪਣੇ ਦੋ ਫੁੱਲ ਬਣ ਗਏ।
ਦੇਖੋ ਹੁਣ ਇਹਨੂੰ ਐ ਧਾਗੇ ਨੂੰ ਬਲੇਵਾ ਦੇਣਾ 2 3, ਅਤੇ ਜਿੱਥੋਂ ਦੀ ਆਪਾਂ ਸੂਈ ਕੱਢੀ ਸੀ ਤਿੰਨ ਬਲਾਵੇਂ ਦੇ ਕੇ ਜਿੱਥੇ ਆਪਾਂ ਸੂਈ ਕੱਢੀ ਸੀ ਉੱਥੇ ਹੀ ਆਪਾਂ ਕੱਢ ਦੇਣੀ ਹੈ। ਦੇਖੋ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਬਣੂਗਾ। ਹੁਣ ਫਿਰ ਆਪਾਂ ਸੂਈ ਥੱਲੇ ਲੈ ਜਾਣੀ। ਇੱਥੇ ਗੰਢ ਪਾਉਣੀ ਜ਼ਰੂਰੀ ਹੈ ਕਿਉਂਕਿ ਫਿਰ ਇਹ ਲਿਸ਼ਕਦਾ ਨਹੀਂ। ਹੁਣ ਤੁਸੀਂ ਇਸ ਤਰ੍ਹਾਂ ਇੱਧਰ ਕਰ ਸਕਦੇ ਹੋ ਧਾਗੇ ਨੂੰ। ਅਤੇ ਹੁਣ ਆਪਾਂ ਇੱਥੇ ਕੱਢਾਂਗੇ। ਦੇਖੋ ਸੂਈ ਇਹਨਾਂ 'ਤੇ ਬਣਨਗੇ ਅਤੇ ਇਹ 'ਤੇ ਆਏ ਇਹ ਬਣਾ ਲੈਂਦੇ ਆਪਾਂ। ਦੇਖੋ ਫੁੱਲ ਸਾਰਾ ਬਣਾ ਕੇ ਫਿਰ ਦਿਖਾਉਣੇ ਕਿਹੋ ਜਿਹਾ ਲੱਗੂਗਾ। ਦੇਖੋ ਜੀ, ਬਣ ਕੇ ਕੁਛ ਇਸ ਤਰ੍ਹਾਂ ਦਾ ਤਿਆਰ ਹੋਇਆ। ਦੇਖੋ ਅਸੀਂ ਇਸ ਤਰ੍ਹਾਂ ਫੁੱਲ ਬਣਾਏ ਆ। ਇਹ ਜਿਹੜਾ ਅਸੀਂ ਇਹ ਵੱਧ ਕੱਪੜਾ ਰੱਖਿਆ, ਇੱਥੇ ਅਸੀਂ ਪਾਈਪਿੰਗ ਲਾਉਣੀ ਹੈ। ਇਹ ਘੇਰੇ ਦਾ ਬਣਾਇਆ ਆਪਾਂ, ਇਹ ਮਸ਼ੀਨ ਨਾਲ ਬਣਾਇਆ ਸੀਗਾ ਅਤੇ ਆਪਾਂ ਇਹ ਫੁੱਲ ਬਣਾਏ ਉੱਤੇ। ਇਹਨਾਂ ਨਾਲ ਕੋਈ ਵੀ ਦੁਪੱਟਾ ਲੈ ਸਕਦੇ ਹੋ ਵੈਸੇ ਤਾਂ ਤੁਸੀਂ। ਇਹ ਕਈ ਰੰਗਾਂ 'ਚ ਹੈ। ਉਹ ਆਪਣੇ ਕੋਲ ਇਹਦੇ ਨਾਲ ਦੀ ਜਾਮਣੀ ਚੁੰਨੀ ਹੈ, ਜਾਮਣੀ ਸਲਵਾਰ ਆਪਣੀ। ਇੱਧਰ ਅਸੀਂ ਬਾਹਾਂ ਦਾ ਬਣਾਇਆ, ਦੇਖੋ ਬਾਹਾਂ 'ਤੇ ਵੀ ਡਿਜ਼ਾਈਨ ਆਈ ਪਾਉਣੀਆਂ, ਬਾਹਾਂ ਬਣਾਈਆਂ ਆਪਾਂ। ਇਹ ਬਾਹਾਂ, ਇਹ ਹੈਗਾ ਕਮੀਜ਼ ਦਾ ਘੇਰਾ। ਆਪਾਂ ਇਹਦੀ ਸਿਲਾਈ ਕਰ ਲਈ, ਇਕੱਲੀਆਂ ਬਾਹਾਂ ਨਾਲ ਸਿਉਣ ਵਾਲੀਆਂ ਰਹਿੰਦੀਆਂ, ਬਾਹਾਂ 'ਤੇ ਮੂਹਰੇ ਕਰਕੇ ਤਰਪਾਈ ਅਤੇ ਇੱਕ ਆਪਣੇ ਇਹ ਰਹਿ ਗਿਆ ਤਰਪਾਈ ਰਹਿ ਗਈ, ਹੋਰ ਸਾਰਾ ਕਮੀਜ਼ ਤਿਆਰ ਹੋਇਆ ਪਿਆ। ਤਿਆਰ ਕਰਕੇ ਆਪਾਂ ਫੇਰ ਇਹ ਬਣਾਇਆ ਸੀਗਾ।
ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਤੇ ਵੀਡੀਓ ਵੇਖਣ ਲਈ ਧੰਨਵਾਦ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।